que el ciclo ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ 15-16 ਸਾਲ ਦੀ ਲੜਕੀ ਦਾ ਜਿਹੜਾ ਵਾ ਉਹ ਕਤਲ ਕਰ ਦਿੱਤਾ ਗਿਆ ਜਿਸ ਤੇ ਮੌਕੇ ਤੇ ਸਾਡੇ ਥਾਣਾ ਸਲਾਮਾਬਾਦ ਦੇ ਐਸ.ਐਚ.ਓ ਹਰਸਨਦੀ ਅਤੇ ਚੌਕੀ ਇੰਚਾਰਜ ਦਵਿੰਦਰ ਸਿੰਘ ਇਹਨਾਂ ਨੇ ਮੌਕੇ ਤੇ ਰਿਸਪੌਂਡ ਕੀਤਾ ਜਦੋਂ ਇਹ ਸਾਰਾ ਵਕਵਾ ਜਿਹੜਾ ਜਾ ਕੇ ਤਸਦੀਕ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਵੀ ਇਹ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਕੰਨੀਤਾ ਨਾਮ ਦੀ ਲੜਕੀ ਦੇ ਨਾਲ ਮੈਰਿਡ ਹੈ ਉਹ ਆਜਮਗੜ ਪਿੱਛੋਂ ਆਜਮਗੜ ਦੇ ਯੂਪੀ ਦੇ ਰਹਿਣ ਵਾਲੇ ਨੇ ਇੱਥੇ ਆ ਕੇ ਵਸੇ ਨੇ ਇੱਥੇ ਜਿਹੜਾ ਕਰੇਲੂ ਕੰਮਕਾਰ ਜਿਹੜਾ ਉਹ ਕਰਦੇ ਨੇ ਇਹ ਧਗਾ ਫੈਕਟਰੀ ਦੇ ਚਿਹੜੀ ਲੜਕੀ ਕੰਮ ਕਰਦੀ ਹੈ ਇਹਨਾਂ ਦੋਵਾਂ ਦੀ ਜਿਹੜੀ ਇਹ ਦੂਸਰੀ ਦੂਸਰੀ ਮੈਰਿਜ ਆ ਲੜਕੀ ਦੇ ਪਿਛਲੇ ਮੈਰਿਜ ਦੇ ਵਿੱਚੋਂ ਇੱਕ ਜਿਹੜੀ ਬੇਟੀ ਆ ਜੋ 15 16 ਸਾਲ ਦੀ ਬਿਲਕਿ ਨਾਦੀ ਤੇ ਇਸ ਮੈਰਿਜ ਦੇ ਵਿੱਚੋਂ ਇਹਦੇ ਨਾਲ ਸੋਨੂ ਦੇ ਨਾਲ ਮੈਰਿਜ ਦੇ ਵਿੱਚੋਂ ਇਸਦੇ ਤਿੰਨ ਬੱਚੇ ਨੇ ਇਹ ਜਿਹੜਾ ਸਤੇਲਾ ਬਾਪ ਸੋਨੂ ਆ ਇਹ ਉਸ ਜਿਹੜੀ ਲੜਕੀ ਜਿਹੜੀ ਉਸਦੇ ਪਹਿਲੇ ਸ਼ਾਦੀ ਤੋਂ ਸੀਗੀ ਪ੍ਰੀਤੀ ਉਸਦੇ ਉੱਤੇ ਇਹ ਮਾੜੀ ਨਿਗਾਹ ਜਿਹੜੀ ਉਹ ਰੱਖਣੀ ਸ਼ੁਰੂ ਕਰ ਦਿੱਤੀ ਜਿਸ ਦੀ ਗੱਲ ਤੇ ਇਸ ਦਾ ਘਰ ਦੇ ਵਿੱਚ ਜਿਹੜਾ ਟਕਰਾਰ ਰਹਿਣਾ ਸ਼ੁਰੂ ਹੋ ਗਿਆ ਅੱਜ ਸਵੇਰੇ ਜਦੋਂ ਨੀਤਾ ਆਪਣੇ ਬਾਕੀ ਬੱਚਿਆਂ ਨੂੰ ਲੈ ਕੇ ਆਪਣੇ ਕੰਮ ਤੇ ਗਈ ਆ ਤੇ ਕਰੀਬ ਸਵੇਰੇ 8:00 8:00 ਦੇ ਵੀ ਕਰੀਬ ਤੇ ਜਦੋਂ ਇਹ ਵਾਪਸ ਆਈ ਆ ਘੰਟੇ ਬਾਤੇ ਨੇ ਵੇਖਿਆ ਵੀ ਜਿਹੜੀ ਇਹਦੀ ਲੜਕੀ ਦੀ লাশ ਜਿਹੜੀ ਆ ਇਹ ਘਰ ਦੇ ਵਿੱਚ ਲਤਪਤ ਪਈ ਸੀਗੀ ਇਹ ਸਾਰੇ ਜਦੋਂ ਬਾਕੀ ਨੂੰ ਤਸਦੀਕ ਕੀਤਾ ਗਿਆ ਇਸ ਸਾਡੀ ਟੀਮ ਵੱਲੋਂ ਤੇ ਇਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਸੋਨੂ ਨੇ ਜਿਹੜਾ ਉਸ ਲੜਕੀ ਆਪਣੀ ਜਿਹੜੀ ਉਹਦੀ ਸਤੇਲੀ ਬੇਟੀ ਲੱਗਦੀ ਸੀਗੀ ਉਸ ਦਾ ਜਿੰਨੇ ਆਪ ਕਤਲ ਕਰ ਦਿੱਤਾ ਜਿਸ ਲੱਕੜੀ ਦੇ ਨਾਲ ਜਿਹੜਾ ਕਤਲ ਉਹਦੇ ਸਿਰ ਦੇ ਵਿੱਚ वार ਕੀਤੇ ਨੇ ਉਹ ਵੀ ਪ੍ਰਮਾਣਿਤ ਕਰ ਲਈ ਗਈ ਹੈ ਇਹ ਸਾਰੇ ਘਟਨਾਕਰਮ ਦੇ ਉੱਤੇ ਮਕਦਮਾ ਨੰਬਰ ਜਿਹੜਾ 408 ਹੈ ਅੰਡਰ ਸੈਕਸ਼ਨ 103 ਬੀ ਐਨਐਸ ਜਿਹੜਾ ਉਹ ਦਰਜ ਕੀਤਾ ਗਿਆ ਜਿਸ ਦੇ ਵਿੱਚ ਇਸ ਦੋਸ਼ੀ ਦੀ ਅਰੈਸਟ ਕਰ ਲਈ ਗਈ ਹੈ ਉਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਤਰਤੀਬ ਚੱਕੀ ਕੀਤੀ ਜਾਵੇਗੀ